ਭਗਵਾਨ ਸ਼੍ਰੀ ਸ਼ਨੀ ਦੇਵ ਜੀ ਦਾ ਜਯੰਤੀ ਉਤਸਵ ਪ੍ਰਾਚੀਨ ਸ਼੍ਰੀ ਸ਼ਨੀ ਦੇਵ ਮੰਦਿਰ ਚੌਂਕ ਘੰਟਾ ਘਰ ਵਿਖੇ ਸੱਤ ਜੂਨ ਨੂੰ ਬੜੀ ਸ਼ਰਧਾ ਅਤੇ ਉਤਸ਼ਾਹ ਨਾਲ ਮਨਾਇਆ ਜਾਏਗਾ। ਪ੍ਰਭੂ ਸ਼੍ਰੀ ਸ਼ਨੀ ਦੇਵ ਜੀ ਦੀ ਮਨਾਈ ਜਾ ਰਹੀ ਜਯੰਤੀ ਦੇ ਸੰਬੰਧ ਵਿੱਚ ਇੱਕ ਵਿਸ਼ਾਲ ਸ਼ੋਭਾ ਯਾਤਰਾ ਇਕੱਤੀ ਮਈ ਨੂੰ ਸ਼੍ਰੀ ਸ਼ਨੀਦੇਵ ਮੰਦਿਰ ਘੰਟਾਘਰ ਚੌਂਕ ਤੋਂ ਕੱਢੀ ਗਈ। ਇਸ ਮੌਕੇ ਵੱਖ-ਵੱਖ ਦੇਵੀ ਦੇਵਤਿਆਂ ਦੇ ਸਰੂਪ ਵਿਰਾਜਮਾਨ ਕਰ ਸੁੰਦਰ ਝਾਕੀਆਂ ਸਜਾਈਆਂ ਗਈਆਂ। ਸ਼ੋਭਾ ਯਾਤਰਾ ਦੌਰਾਨ ਸ਼੍ਰੀ ਦੁਰਗਿਆਣਾ ਕਮੇਟੀ ਦੇ ਪ੍ਰਧਾਨ ਪ੍ਰੋਫੈਸਰ ਲక్ష్ਮੀਕਾਂਤਾ ਚਾਵਲਾ, ਰਾਕੇਸ਼ ਸ਼ਰਮਾ ਅਤੇ ਪਵਨ ਕੁੰਦਰਾ ਉਚੇਚੇ ਤੌਰ ਤੇ ਹਾਜ਼ਰੀ ਭਰਨ ਪੁੱਜੇ ਅਤੇ ਮੰਦਿਰ ਦੇ ਮੁੱਖ ਸੇਵਾਦਾਰ ਗੌਰਵ ਸੂਦ ਨੇ ਉਹਨਾਂ ਨੂੰ ਸਨਮਾਨਿਤ ਕੀਤਾ। ਸ਼ੋਭਾ ਯਾਤਰਾ ਮੰਦਿਰ ਤੋਂ ਆਰੰਭ ਹੋ ਕੇ ਚੌਂਕ ਫਵਾਰਾ, ਕਟਰਾ ਆਹਲੂਵਾਲੀਆ, ਕਰਮੋ ਡਿਉਢੀ ਚੌਂਕ, ਕਟਰਾ ਜੈਮਲ ਸਿੰਘ ਸਣੇ ਵੱਖ-ਵੱਖ ਬਾਜ਼ਾਰਾਂ ਵਿੱਚੋਂ ਹੁੰਦਾ ਹੋਇਆ ਵਾਪਿਸ ਮੰਦਿਰ ਵਿਖੇ ਸਮਾਪਨ ਹੋਇਆ। ਸ਼ੋਭਾ ਯਾਤਰਾ ਦਾ ਗੱਦੀ ਸ਼੍ਰੀ ਬਾਬਾ ਲਾਲ ਦਿਆਲ ਜੀ ਪੁੱਜਣ ਤੇ ਮਹੰਤ ਸ਼੍ਰੀ ਅਨੰਤ ਦਾਸ ਜੀ ਮਹਾਰਾਜ ਨੇ ਸਵਾਗਤ ਕੀਤਾ ਅਤੇ ਉਹਨਾਂ ਵੱਲੋਂ ਸੰਗਤ ਲਈ ਠੰਡੇ ਮਿੱਠੇ ਜਲ ਦੀ ਛਬੀਲ ਅਤੇ ਪ੍ਰਸ਼ਾਦ ਵਰਤਾਏ ਗਏ। ਸ਼ੋਭਾ ਯਾਤਰਾ ਵਿੱਚ ਹਾਥੀ, ਘੋੜੇ, ਬੈਂਡ ਪਾਰਟੀਆਂ ਅਤੇ ਗੱਤਕਾ ਪਾਰਟੀਆਂ ਨੇ ਵੀ ਹਾਜ਼ਰੀ ਭਰੀ। ਇਸ ਮੌਕੇ ਗੁਰਮੀਤ ਸਿੰਘ, ਰਾਹੁਲ ਮਹਾਜਨ, ਅਮਿਤ ਕੁਮਾਰ, ਮਨੋਜ ਮਹਿਰਾ, ਵੈਭਵ ਅਤੇ ਮਨਮੋਹਨ ਸਿੰਘ ਜੌਲੀ ਸਣੇ ਵੱਡੀ ਗਿਣਤੀ ਵਿੱਚ ਸੰਗਤ ਨੇ ਹਾਜ਼ਰੀ ਭਰੀ ਅਤੇ ਪ੍ਰਭੂ ਸ਼੍ਰੀ ਸ਼ਨੀ ਦੇਵ ਜੀ ਦਾ ਗੁਣਗਾਨ ਕੀਤਾ।
हर वर्ष की तरह इस साल भी जो हमारे अमृतसर का केंद्रीय शनिदेव जी महाराज का मंदिर है, वहाँ उत्सव चल रहे हैं। शोभा यात्रा आज निकलेगी, शहर के सभी प्रमुख मार्केटों में जाएगी, लोग आशीर्वाद लेंगे, प्रणाम करेंगे। और शनिदेव जो हैं वो न्याय के देवता है। हमें याद रखना चाहिए कि शनिदेव से डरना नहीं है, शनिदेव जी के बताए अच्छे रास्ते पर हमने चलना है। जो नेक जीवन जीते हैं, जो सही काम करते हैं, शनिदेव उनको आशीर्वाद देते हैं और सारे शत्रुओं से, बीमारियों से, संकटों से रक्षा करते हैं। तो सारे शहरवासियों को, प्रदेशवासियों को शनि जयंती की बहुत बहुत बधाई। जो जन्मदिन का, जयंती का मुख्य कार्यक्रम है वो यहाँ सात जून को होगा। सबसे ये प्रार्थना है कि उस दिन भी कार्यक्रम में आकर शामिल हो और शनिदेव जी महाराज का आशीर्वाद प्राप्त करें।
ਆਪਾਂ ਹਰ ਸਾਲ ਦੀ ਤਰ੍ਹਾਂ ਸਾਰੇ ਸ਼ਹਿਰ ਵਾਸੀਆਂ, ਨਗਰ ਵਾਸੀਆਂ ਨੂੰ ਇਹੀ ਪ੍ਰਾਰਥਨਾ ਕਰਾਂਗੇ ਕਿ ਸ਼ੋਭਾ ਯਾਤਰਾ ਜਿਹੜੀ ਸ਼ਨੀਦਾਨ ਮਹਾਰਾਜ ਦਾ ਜਨਮ ਦਿਨ ਛੇ ਤਰੀਕ ਨੂੰ ਹੈ, ਉਹਦੇ ਉਪਲਕਸ਼ ਦੇ ਵਿੱਚ ਕੱਢੀ ਜਾ ਰਹੀ ਹੈ। ਆਪਾਂ ਸਾਰਿਆਂ ਨੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਸਾਰੇ ਅੰਮ੍ਰਿਤਸਰ ਵਾਸੀ ਸ਼ੋਭਾ ਯਾਤਰਾ 'ਚ ਭਾਗ ਲੈਣ ਤੇ ਸ਼ਨੀ ਮਹਾਰਾਜ ਦਾ ਆਸ਼ੀਰਵਾਦ ਲੈਣ। ਬੋਲ ਸ਼ਨੀਦੇਵ ਮਹਾਰਾਜ ਕੀ ਜੈ। ਜਿੰਨੀਆਂ ਵੀ ਪਾਰਟੀਆਂ ਨੇ, ਜਿੰਨੇ ਵੀ ਭਰਾ ਨੇ ਜਿਹੜੇ ਵਧੀਆ ਕਾਰਜਕ੍ਰਮ ਮਹਾਰਾਜ ਦਾ ਮਹਾਰਾਜ ਦਾ ਕਰਦੇ ਨੇ, ਸਾਰਿਆਂ ਦਾ ਸਹਿਯੋਗ ਹੈ। ਸੋਨੂ ਮਹੰਤ ਜੀ, ਰਾਹੁਲ ਜੀ ਆਪਣੇ ਮੰਦਿਰ ਤੋਂ, ਫਿਰ ਸੋਨੂ ਮ- ਸੋਨੂ ਭਾਜੀ ਮਾਲਟਨ ਮਾਤਾ ਮੰਦਿਰ ਤੋਂ, ਹਨੂੰਮਾਨ ਚਾਲੀਸਾ ਪਰਿਵਾਰ ਰਘੁਨਾਥ ਮੰਦਿਰ ਤੋਂ, ਸਾਰੇ ਭਰਾਵਾਂ ਦੇ ਸਹਿਯੋਗ ਦੇ ਨਾਲ ਸ਼ੋਭਾ ਯਾਤਰਾ, ਸਾਰੇ ਭਰਾਵਾਂ ਦਾ ਸਹਿਯੋਗ ਹੈ ਜੀ। ਉਹਦੇ ਸਹਿਯੋਗ ਦੇ ਨਾਲ ਸਾਰੇ ਸਮੁੱਖ ਕਾਰਜਕਰਤਾ ਮਿਲ ਕੇ ਸ਼ੋਭਾ ਯਾਤਰਾ ਸ਼ਨੀਵਾਰ ਜੀ ਦਾ ਆਯੋਜਨ ਕਰ ਰਹੇ ਹਾਂ। ਸ਼ੋਭਾ ਯਾਤਰਾ ਸ਼ਨੀਵਾਰ ਘੰਟਾਘਰ ਚੌਂਕ ਤੋਂ ਸ਼ੁਰੂ ਕਰਕੇ ਜਲਿਆਣਾ ਬਾਗ, ਆਲੂਲਾ ਕਟਰਾ, ਕਰਮੋ ਦਿਓੜੀ, ਉੱਥੋਂ ਘੁੰਮਦੇ ਗੁਰੂ ਬਾਜ਼ਾਰ, ਦਾਲ ਗੁਰੂ ਬਾਜ਼ਾਰ, ਗੁਰੂ ਬਾਜ਼ਾਰ ਤੋਂ ਟੁੰਡਾ ਤਲਾਬ, ਸ਼ਕਤੀ ਨਗਰ, ਲੂਣ ਮੰਡੀ, ਆਟਾ ਮੰਡੀ ਥਾਣੀ ਵਾਪਸੀ ਆਪਾਂ ਮੰਦਿਰ ਵਾਪਸੀ ਆਵਾਂਗੇ ਜੀ। ਜਯੰਤੀ ਦੇ ਦਿਨ ਆਪਾਂ ਫਿਰ ਸਾਰੇ ਹੱਥ ਜੋੜ ਕੇ ਸਾਰੇ ਨਗਰ ਵਾਸੀਆਂ ਦੇ ਅੱਗੇ ਅਨੁਰੋਧ ਕਰਦੇ ਹਾਂ ਕਿ ਸਾਰੇ ਸ਼ਨੀ ਮਹਾਰਾਜ ਦੇ ਮੰਦਿਰ ਆਉਣ, ਮਹਾਰਾਜ ਦਾ ਜਿਹੜਾ ਜਨਮ ਦਿਹਾੜਾ ਮਨਾਉਣ ਤੇ ਸ਼ਨੀ ਮਹਾਰਾਜ ਦਾ ਆਸ਼ੀਰਵਾਦ ਪ੍ਰਾਪਤ ਕਰਨ। ਸ਼ਨੀ ਮਹਾਰਾਜ ਦਾ ਜਨਮ ਦਿਨ ਜਿਹੜਾ ਹੈਗਾ ਵੈਸੇ ਛੇ ਤਰੀਕ ਨੂੰ ਹੈ, ਪਰ ਆਪਾਂ ਆਪਣੇ ਮੰਦਿਰ ਦੇ ਵਿੱਚ ਸੱਤ ਤਰੀਕ ਦਾ ਆਯੋਜਨ ਕੀਤਾ। ਆਪਾਂ ਸਾਰੇ ਸ਼ਹਿਰ ਵਾਸੀਆਂ ਨੂੰ ਕਹਾਂਗੇ ਸ਼ਨੀ ਮਹਾਰਾਜ ਦੇ ਮੰਦਿਰ ਘੰਟਾ ਘਰ ਚੌਂਕ 'ਚ ਸੱਤ ਤਰੀਕ ਨੂੰ ਮਹਾਰਾਜ ਦੇ ਜਨਮ ਦਿਨ ਦੇ ਉਪਲਕਸ਼ ਦੇ ਵਿੱਚ ਜਿਹੜਾ ਪ੍ਰੋਗਰਾਮ ਕੀਤਾ ਗਿਆ, ਸਾਰੇ ਉੱਥੇ ਆਉਣ, ਮਹਾਰਾਜ ਦਾ ਆਸ਼ੀਰਵਾਦ ਪ੍ਰਾਪਤ ਕਰਨ।